ਦੋਸਤੋ, ਇਸ ਵਕਤ ਸਾਡੇ ਨਾਲ ਮੈਲਬਰਨ ਦੇ ਹਰਮਨ ਪਿਆਰੇ ਯੁਵਾ ਕਵੀ ਜੱਗੀ ਜੌਹਲ ਜੀ ਜੁੜੇ ਹੋਏ ਨੇ। ਉਹਨਾਂ ਦੀ ਹਾਲ ਹੀ ਦੇ ਵਿੱਚ ਨਵੀਂ ਕਿਤਾਬ ਪੰਛੀ ਤੇ ਦਰਵੇਸ਼ ਛਪ ਕੇ ਪਾਠਕਾਂ ਦੇ ਹੱਥ ਆਈ ਹੈ। ਅੱਜ ਆਪਾਂ ਜੱਗੀ ਜੌਹਲ ਜੀ ਦੀ ਸਾਹਿਤਿਕ ਜਰਨੀ ਅਤੇ ਕਿਤਾਬ ਪੰਛੀ ਤੇ ਦਰਵੇਸ਼ ਬਾਰੇ ਗੱਲਬਾਤ ਕਰਾਂਗੇ। ਜੇਕਰ ਤੁਹਾਡੇ ਕੋਈ ਵੀ ਸੁਝਾਅ, ਵਿਚਾਰ ਜਾਂ ਸਵਾਲ ਹੋਣ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਬਹੁਤਾ ਸਮਾਂ ਨਾ ਲੈਂਦੇ ਹੋਏ ਜੱਗੀ ਜੌਹਲ ਜੀ ਲਾਈਵ ਦੇ ਵਿੱਚ ਆਪਣੇ ਨਾਲ ਜੁੜੇ ਹੋਏ ਨੇ ਤੇ ਆਪਾਂ ਆਓ ਆਪਾਂ ਜੱਗੀ ਜੌਹਲ ਜੀ ਦੇ ਨਾਲ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰੀਏ। ਸਾਡੀ ਕੋਸ਼ਿਸ਼ ਸੀ ਕਿ ਵੀਡੀਓ ਲਾਈਵ ਕਰਨ ਦੀ, ਪਰ ਕਿਸੇ ਕਾਰਨ ਕਰਕੇ ਅਸੀਂ ਉਹ ਕਰ ਨਹੀਂ ਪਾ ਰਹੇ। ਇਸ ਕਰਕੇ ਜੱਗੀ ਜੌਹਲ ਜੀ ਦੀ ਸਿਰਫ ਤੁਹਾਨੂੰ ਆਵਾਜ਼ ਸੁਣਨ ਨੂੰ ਮਿਲੇਗੀ। ਤੇ ਜੱਗੀ ਜੌਹਲ ਜੀ, ਸਭ ਤੋਂ ਪਹਿਲਾਂ ਤੁਹਾਨੂੰ ਤੁਹਾਡੀ ਨਵੀਂ ਕਿਤਾਬ ਦੇ ਛਪਣ ਤੇ ਢੇਰ ਸਾਰੀਆਂ ਮੁਬਾਰਕਾਂ। ਕਿਤਾਬ ਦਾ ਨਾਮ ਪੰਛ
ਹਾਂ, ਬਹੁਤ ਸ਼ੁਕਰੀਆ ਜੀ।
ਕਿਤਾਬ ਦਾ ਨਾਮ ਪੰਛੀ ਤੇ ਦਰਵੇਸ਼ ਬੜਾ ਹੀ ਮਨਮੋਹਣਾ ਨਾਮ ਹੈ। ਇਸ ਕਿਤਾਬ ਬਾਰੇ ਤੁਸੀਂ ਚਾਨਣਾ ਪਾਓ ਕਿ ਇਸ ਕਿਤਾਬ ਦੀ ਵਿਸ਼ਾ ਸ਼ੈਲੀ ਕੀ ਹੈ ਤੇ ਇਸ ਦਾ ਨਾਮ ਤੁਸੀਂ ਕੀ ਸੋਚ ਕੇ ਰੱਖਿਆ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜਿੱਥੋਂ ਤੱਕ ਮੇਰੀ ਆਵਾਜ਼ ਜਾ ਰਹੀ ਆ, ਜਿੰਨੇ ਵੀ ਦੋਸਤ ਮਿੱਤਰ ਸੁਣ ਰਹੇ ਆ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਮ ਜਿੱਥੋਂ ਤੱਕ ਇਹ ਕਿਤਾਬ ਦਾ ਸਵਾਲ ਆ, ਇਹ ਮੇਰਾ ਪਹਿਲਾ ਗਜ਼ਲ ਸੰਗ੍ਰਹਿ ਆ। ਇਹ ਨਿਰੋਲ ਗਜ਼ਲਾਂ ਦੀ ਕਿਤਾਬ ਆ ਤੇ ਇਹਦੇ ਵਿੱਚ ਸੱਤਰ ਪਝੱਤਰ ਦੇ ਕਰੀਬ ਗਜ਼ਲਾਂ ਸ਼ਾਮਲ ਨੇ ਤੇ ਕੁਛ ਮੇਰਾ ਇਹਦੇ ਵਿੱਚ ਇੱਕ ਦੋ ਪੰਨੇ ਮੇਰੇ ਤੇ ਕਵਿਤਾ ਦੇ ਅਨੁਭਵ ਬਾਰੇ ਨੇ ਤੇ ਵੀਰ ਜੀ ਰਜਿੰਦਰਜੀਤ ਹੋਣੀ ਵੱਡੇ ਪੋਇਟ ਪੰਜਾਬੀ ਦੇ, ਉਹਨਾਂ ਨੇ ਇਹਦਾ ਮੁੱਖ ਬੰਦ ਲਿਖਿਆ ਤੇ ਇਸ ਤੋਂ ਇਲਾਵਾ ਸੁਖਵਿੰਦਰ ਅੰਮ੍ਰਿਤ ਜੀ ਸਾਡੇ ਚਰਚਿਤ ਸ਼ਾਇਰ ਆ, ਉਹਨਾਂ ਦਾ ਆਸ਼ੀਰਵਾਦ ਵੀ ਇਸ ਕਿਤਾਬ ਨੂੰ ਹਾਸਲ ਆ।
ਜੀ। ਜੀ।
ਤੇ ਜਿੱਥੋਂ ਤੱਕ ਇਹਦੇ ਨਾਮ ਦਾ ਸਵਾਲ ਆ, ਤਾਂ ਇਹ ਪੰਛੀ ਤੇ ਦਰਵੇਸ਼ ਇਹ ਮੇਰੇ ਇੱਕ ਸ਼ੇਰ ਆ ਜੀ ਤੇ ਉਹਦੇ ਵਿੱਚੋਂ ਇਹਦਾ ਨਾਮ ਸੀਗਾ ਇਹ ਕਿ ਨਾ ਮਹਿਕਾਂ ਦੀ ਜਾਤ ਹੈ ਨਾ ਪੌਣਾਂ ਦਾ ਦੇਸ਼, ਪੱਲੇ ਰਿਜ਼ਕ ਨਾ ਬੰਨ੍ਹਦੇ ਪੰਛੀ ਤੇ ਦਰਵੇਸ਼। ਤੇ ਪੰਛੀ ਤੇ ਦਰਵੇਸ਼ ਇਹ ਤਾਂ ਚੂਜ਼ ਕੀਤਾ ਸੀ ਕਿਉਂਕਿ ਇਹਨਾਂ ਦੋਹਾਂ ਦਾ ਜਿਹੜਾ ਕਨਸੈਪਟ ਆ ਪੰਛੀ ਦਾ ਤੇ ਦਰਵੇਸ਼ੀ ਦਾ, ਇਹ ਉਚਾਈ ਵੱਲ ਆ। ਪੰਛੀ ਵੀ ਉੱਚਾ ਉੱਡਦੇ ਨੇ ਤੇ ਦਰਵੇਸ਼ੀ ਵੀ ਇੱਕ ਆਮ ਦੁਨਿਆਵੀ ਪੱਧਰ ਤੋਂ ਉੱਪਰ ਦੀ ਜਿਹੜੀ ਇੱਕ ਗੱਲਬਾਤ ਹੈਗੀ ਉਹ ਆ। ਤੇ ਉਸ ਕਰਕੇ ਇਹਦਾ ਇਹ ਵਾਲਾ ਨਾਮ ਪੰਛੀ ਤੇ ਦਰਵੇਸ਼ ਮੈਨੂੰ ਬਹੁਤ ਢੁਕਵਾਂ ਲੱਗਾ, ਜੋ ਵੀ ਮੈਂ ਇਸ ਕਿਤਾਬ ਦੇ ਵਿੱਚ ਕਹਿਣ ਦੀ ਮੇਰੀ ਕੋਸ਼ਿਸ਼ ਸੀ। ਸੋ ਉਸ ਲਿਹਾਜ਼ ਨਾਲ ਇਹਦਾ ਇਹ ਵਾਲਾ ਨਾਮ ਚੂਜ਼ ਕੀਤਾ ਗਿਆ।
ਪੰਛੀ ਤੇ ਦਰਵੇਸ਼ ਕਿਤਾਬ ਨੂੰ ਲਿਖਣ ਤੇ ਤੁਹਾਨੂੰ ਕਿੰਨਾ ਸਮਾਂ ਲੱਗਿਆ?
ਅ ਹਾਂਜੀ, ਅਸੀਂ ਜੇ ਮੈਂ ਇਹਦੀ ਗੱਲ ਕਰਾਂ ਸ਼ੁਰੂਆਤ ਦੀ ਤਾਂ ਇਹ ਤਕਰੀਬਨ ਮੈਂ ਕਹਿ ਸਕਦਾ ਵੀ ਕੋਈ ਦਸ ਬਾਰਾਂ ਸਾਲ ਦਾ ਮੇਰਾ ਅਭਿਆਸ ਹੈਗਾ ਗਜ਼ਲ ਦੇ ਵਿੱਚ, ਤੇ ਇਹ ਕਿਤਾਬ ਕਾਫੀ ਲੰਬੇ ਸਮੇਂ ਬਾਅਦ ਛਪੀ ਆ। ਤੇ ਉਹਦੇ ਕੁਛ ਕਾਰਨ ਵੀ ਸੀਗੇ ਕਿ ਮੈਂ ਕੋਈ ਕਾਹਲ ਦੇ ਵਿੱਚ ਨਹੀਂ ਸੀ।
ਜੀ।
ਮੈਨੂੰ ਇਹ ਸੀਗਾ ਕਿ ਜਦੋਂ ਤੱਕ ਕੁਛ ਛਪਣਯੋਗ ਲਿਖ ਨਹੀਂ ਲੈਂਦਾ ਜਾਂ ਕੁਛ ਇਸ ਤਰੀਕੇ ਦਾ ਜਿਸ ਨੂੰ ਪੜ੍ਹ ਕੇ ਪਾਠਕ ਦਾ ਮਨ ਖੁਸ਼ ਹੋਵੇ, ਉਹਨੂੰ ਚੰਗਾ ਲੱਗੇ ਕਿ ਹਾਂ ਕੁਛ ਵਧੀਆ ਪੜ੍ਹਨ ਨੂੰ ਮਿਲਿਆ, ਤਾਂ ਉਦੋਂ ਤੱਕ ਮੈਂ ਕਿਤਾਬੀ ਰੂਪ 'ਚ ਨਹੀਂ ਸੀ ਆਉਣਾ ਚਾਹੁੰਦਾ। ਸੋ ਇਹ ਦਸ ਬਾਰਾਂ ਸਾਲ ਤਕਰੀਬਨ ਇਹਦੇ ਪਿੱਛੇ ਹੈਗੇ ਨੇ ਇਸ ਕਿਤਾਬ ਦੇ ਆਉਣ ਪਿੱਛੇ।
ਅੱਛਾ। ਦੋਸਤੋ, ਇਸ ਇਸ ਵਕਤ ਆਪਾਂ ਪੰਛੀ ਤੇ ਦਰਵੇਸ਼ ਨਵੀਂ ਪੁਸਤਕ ਦੇ ਗਜ਼ਲ ਕੋ ਜੱਗੀ ਜੌਹਲ ਜੀ ਦੇ ਨਾਲ ਲਾਈਵ ਤੇ ਗੱਲਬਾਤ ਕਰ ਰਹੇ ਹਾਂ। ਜੇਕਰ ਤੁਹਾਡੇ ਕੋਈ ਵੀ ਸਵਾਲ ਹੋਣ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਕੋਸ਼ਿਸ਼ ਕਰੋ ਕਿ ਤੁਹਾਡੇ ਸਵਾਲ ਇਸ ਕਿਤਾਬ ਦੇ ਨਾਲ ਹੀ ਸੰਬੰਧਿਤ ਹੋਣ। ਤੇ ਆਓ ਆਪਾਂ ਆਪਣੀ ਗੱਲਬਾਤ ਦਾ ਸਿਲਸਿਲਾ ਅੱਗੇ ਜਾਰੀ ਰੱਖਦੇ ਹਾਂ। ਜੱਗੀ ਜੌਹਲ ਜੀ, ਤੁਸੀਂ ਕਿਤਾਬ ਪੰਛੀ ਤੇ ਦਰਵੇਸ਼ ਦੇ ਵਿੱਚੋਂ ਕੋਈ ਇੱਕ ਰਚਨਾ ਆਪਣੇ ਸਰੋਤਿਆਂ ਨੂੰ ਸੁਣਾਓ।
ਅ ਹਾਂਜੀ, ਜੱਸੀ, ਇਹਦੀ ਕਿਤਾਬ ਦੀ ਇਹ ਪਹਿਲੀ ਹੋਈ ਗਜ਼ਲ ਹੈਗੀ ਆ ਜਿਹੜੀ ਕਾਫੀ ਚਰਚਿਤ ਵੀ ਹੋਈ, ਤੇ ਉਹਦੇ ਕੁਝ ਸ਼ੇਰ ਮੈਂ ਤੁਹਾਡੇ ਨਾਲ ਸਾਂਝੇ ਕਰਦਾ।
ਜੀ।
ਇਹਦਾ ਮਤਲਬ ਸੀ ਕਿ ਦੀ ਟੁੱਟ ਭੱਜ ਦਾ ਜਦ ਇਤਿਹਾਸ ਲਿਖਾਂਗੇ, ਪਾਣੀ ਦੇ ਮੱਥੇ ਤੇ ਡੂੰਘੀ ਪਿਆਸ ਲਿਖਾਂਗੇ।
ਜੀ।
ਖ਼ੁਆਬਾਂ ਦੀ ਸਤਰੰਗੀ ਪੀਂਘ ਤੇ ਬੈਠਣ ਵੇਲੇ ਸੋਚਿਆ ਨਹੀਂ ਸੀ ਮਹਿਕਾਂ ਰੰਗ ਉਦਾਸ ਲਿਖਾਂਗੇ। ਔਰ ਜਦ ਸੀ ਉੱਡਣਾ ਸਿੱਖ ਰਹੇ ਤਾਂ ਇਲਮ ਨਹੀਂ ਸੀ, ਖੰਭਾਂ ਉੱਤੇ ਉਮਰਾਂ ਦਾ ਪ੍ਰਵਾਸ ਲਿਖਾਂਗੇ। ਜੰਗਲ ਵਰਗੀਆਂ ਰੀਝਾਂ ਮਨ ਵਿੱਚ ਰੱਖਦੇ ਰੱਖਦੇ ਘਰਾਂ ਦੀਆਂ ਦਹਿਲੀਜ਼ਾਂ ਤੇ ਵਨਵਾਸ ਲਿਖਾਂਗੇ। ਔਰ ਇਹਦਾ ਆਖਰੀ ਸ਼ੇਰ ਕਿ ਸ਼ਾਮ ਸਵੇਰੇ ਜਪਜੀ ਤੇ ਰਹਿਰਾਸ ਪੜ੍ਹਾਂਗੇ, ਕੁੱਲ ਜੀਆਂ ਦੇ ਭਲੇ ਲਈ ਅਰਦਾਸ ਲਿਖਾਂਗੇ।
ਵਾਹ ਜੀ ਵਾਹ, ਬਹੁਤ ਹੀ ਸੋਹਣੀ ਰਚਨਾ ਹੈ ਤੁਹਾਡੀ। ਸੋ ਜੱਗੀ ਜੌਹਲ ਜੀ, ਪੰਛੀ ਤੇ ਦਰਵੇਸ਼ ਨੂੰ ਲਿਖਣ ਤੋਂ ਲੈ ਕੇ ਛਪਣ ਤੱਕ ਤੁਹਾਨੂੰ ਕਿੰਨਾ ਅੜਚਣਾਂ ਦਾ ਸਾਹਮਣਾ ਕਰਨਾ ਪਿਆ?
ਅ ਹਾਂਜੀ, ਅਸੀਂ ਇਹ ਅੜਚਨ ਇਹਦੇ ਵਿੱਚ ਪਹਿਲੀ ਗੱਲ ਤਾਂ ਇਹੋ ਸੀ ਕਿ ਜਿਵੇਂ ਜਿਹੜੀ ਬਾਹਰ ਦੀ ਇੱਥੋਂ ਬੈਠੇ ਹਾਂ, ਜਦੋਂ ਤੁਸੀਂ ਕਿਸੇ ਕਿਤਾਬ ਨੂੰ ਪੰਜਾਬੀ ਭਾਸ਼ਾ 'ਚ ਛਪਵਾਉਣ ਦਾ ਕਾਰਜ ਸ਼ੁਰੂ ਕਰਦੇ ਹਾਂ ਤਾਂ ਉਹ ਕਾਫੀ ਉਹਨੂੰ ਸਮਾਂ ਲੱਗ ਜਾਂਦਾ। ਤੁਸੀਂ ਚਲੋ ਉੱਥੇ ਪੰਜਾਬ ਹੁੰਦੇ ਆ ਤਾਂ ਤੁਸੀਂ ਪ੍ਰਿੰਟਿੰਗ ਵਾਲਿਆਂ ਨੂੰ ਸਿੱਧਾ ਮਿਲ ਕੇ ਉਸੇ ਥੋੜ੍ਹੇ ਜਿਹੇ ਦਿਨਾਂ ਵਿੱਚ ਹੀ ਉਹ ਵਾਲਾ ਪ੍ਰੋਸੈਸ ਪੂਰਾ ਕਰ ਲੈਂਦੇ ਹਾਂ, ਹਨਾ।
ਜੀ।
ਤੇ ਇੱਥੇ ਆਏ ਸੀ ਵੀ ਪਹਿਲਾਂ ਇਹਨੂੰ ਸਾਰੀ ਜਿਹੜੀ ਜਿੰਨੀ ਵੀ ਸੀਗੀ ਮੇਰਾ ਖਰੜਾ, ਉਹਨੂੰ ਮੈਨੂੰ ਪੀ ਡੀ ਐਫ ਉਹਦੀ ਤਿਆਰ ਕਰਵਾਉਣੀ ਪਈ, ਫਿਰ ਅੱਗਿਓਂ ਉਹ ਪ੍ਰਿੰਟਿੰਗ ਨੂੰ ਦਿੱਤੀ ਤੇ ਫਿਰ ਜੋ ਉਹਦੇ ਵਿੱਚੋਂ ਗਲਤੀਆਂ ਸ਼ਬਦ ਜੋੜਾਂ ਦੀਆਂ ਆਪਾਂ ਕਹਿ ਸਕਦੇ ਹਾਂ, ਉਹ ਵਾਲੀਆਂ ਕਈ ਵਾਰ ਦੇਖਣੀਆਂ ਪਈਆਂ, ਦਰੁਸਤ ਕਰਨੀਆਂ ਪਈਆਂ। ਤੇ ਫਿਰ ਇਹਦਾ ਕਿਤਾਬ ਦਾ ਸਰਵਰਕ ਮੈਂ ਕੁਛ ਇਸ ਤਰੀਕੇ ਦਾ ਚਾਹੁੰਦਾ ਸੀ ਵੀ ਜਿਹੜਾ ਇਹਦੀ ਕਿਤਾਬ ਵਿਚਲੀ ਜਿਹੜੀ ਗਜ਼ਲਕਾਰੀ ਆ ਉਹਦੇ ਨਾਲ ਮੇਲ ਖਾਂਦਾ ਹੋਵੇ। ਸੋ ਉਹ ਕਾਫੀ ਮੈਂ ਦੇਖਦਾ ਰਿਹਾ ਤੇ ਫਿਰ ਮੈਨੂੰ ਸਾਡੇ ਬਹੁਤ ਅੱਛੇ ਆਰਟਿਸਟ ਨੇ ਗੁਰਪ੍ਰੀਤ ਬਠਿੰਡਾ, ਜਿਹੜੇ ਚਿੱਤਰਕਲਾ 'ਚ ਉਹਨਾਂ ਦਾ ਵੱਡਾ ਨਾਂ ਆ, ਤੇ ਉਹਨਾਂ ਨੇ ਫਿਰ ਮੇਰੇ ਇੱਕ ਇੰਗਲੈਂਡ ਤੋਂ ਮੇਰੇ ਅਜ਼ੀਜ਼ ਸ਼ਾਇਰ ਮਿੱਤਰ ਮੇਰੇ ਵੀਰ ਰਜਿੰਦਰਜੀਤ ਜੀ, ਉਹਨਾਂ ਦੀ ਕਿਤਾਬ ਸੂਲਾਂ ਸੇਤੀ ਰਾਤ, ਉਹ ਵੀ ਥੋੜ੍ਹਾ ਟਾਈਮ ਪਹਿਲਾਂ ਆਈ, ਤਾਂ ਉਹਦਾ ਸਰਵਰਕ ਉਹਨਾਂ ਨੇ ਬਣਾਇਆ ਸੀ ਤੇ ਉਹ ਮੈਨੂੰ ਬਹੁਤ ਵਧੀਆ ਲੱਗਾ ਤੇ ਮੈਂ ਫਿਰ ਇਹਨਾਂ ਨਾਲ ਇਹਨਾਂ ਨਾਲ ਰਾਬਤਾ ਕੀਤਾ ਤੇ ਇਹਨਾਂ ਨੂੰ ਪੁੱਛਿਆ ਕਿ ਇਸ ਤਰੀਕੇ ਦਾ ਮੇਰੀ ਮਨਸ਼ਾ ਹੈ, ਜੇ ਤੁਸੀਂ ਕੁਛ ਕਰ ਸਕੋ।
ਜੀ। ਜੀ। ਜੀ।
ਤਾਂ ਉਹਨਾਂ ਨੇ ਫਿਰ ਇਹ ਵਾਲਾ ਇਹਦਾ ਸਰਵਰਕ ਤਿਆਰ ਕੀਤਾ ਸੀ।
ਜੀ।
ਤੇ ਸੋ ਇਹ ਸਾਰਾ ਕੁਛ ਕਰਦਿਆਂ ਕਰਾਉਂਦਿਆਂ ਵੀ ਮੈਨੂੰ ਆਲਮੋਸਟ ਯਾਨੀ ਸਾਢੇ ਤਿੰਨ ਚਾਰ ਮਹੀਨੇ ਲੱਗ ਗਏ ਇਹਨੂੰ ਲਿਖਤੀ ਰੂਪ ਤੱਕ ਲੈ ਕੇ ਆਉਂਦਿਆਂ। ਤੇ ਛਪਣ ਤੋਂ ਬਾਅਦ ਫਿਰ ਅਗਲਾ ਜਿਹੜਾ ਕੰਮ ਸੀ ਇਹਦਾ, ਇਹਨੂੰ ਇੱਥੇ ਲੈ ਕੇ ਆਉਣਾ ਜਾਂ ਜਿੱਥੇ ਕਿਤੇ ਵੀ ਪੰਜਾਬੀ ਪਾਠਕ ਹੈਗੇ ਆ ਉਹਨਾਂ ਤੱਕ ਪਹੁੰਚਦਾ ਕਰਨਾ। ਸੋ ਇਹ ਇਹ ਅਗਲੀ ਇੱਕ ਸੀਗੀ ਅੜਚਨ, ਤੇ ਉਹ ਵੀ ਹੌਲੀ ਹੌਲੀ ਜਿੰਨਾ ਕੁ ਬਣ ਰਿਹਾ ਉਸ ਤਰੀਕੇ ਨਾਲ ਕਰ ਰਹੇ ਹਾਂ।
ਜੀ।
ਹਾਂਜੀ।
ਜੀ। ਸੋ ਤੁਸੀਂ ਜੱਗੀ ਜੀ ਗਜ਼ਲ ਲਿਖਣੀ ਹੀ ਕਿਉਂ ਚੁਣੀ ਤੇ ਥੋੜ੍ਹਾ ਜਿਹਾ ਤੁਸੀਂ ਆਪਣੇ ਸਾਹਿਤਿਕ ਸਫ਼ਰ ਬਾਰੇ ਚਾਨਣਾ ਪਾਓ ਕਿ ਤੁਹਾਡੀਆਂ ਹੋਰ ਕਿਹੜੀਆਂ ਰਚਨਾਵਾਂ ਛਪ ਚੁੱਕੀਆਂ ਨੇ ਜਾਂ ਅ, ਤੁਸੀਂ ਆਪਣੇ ਅਮ, ਸਾਹਿਤਿਕ ਸਫ਼ਰ ਬਾਰੇ ਥੋੜ੍ਹਾ ਜਿਹਾ ਵਿਸਥਾਰ ਨਾਲ ਸਾਨੂੰ ਦੱਸੋ।
ਹਾਂਜੀ, ਅਸੀਂ ਮੈਨੂੰ ਲਿਖਣ ਦਾ ਜਿਹੜਾ ਇੱਕ ਸ਼ੌਂਕ ਹੀ ਆ, ਜਿਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਸ਼ੌਂਕ ਜਿਹਾ, ਜਿਵੇਂ ਸ਼ੁਰੂ ਦੇ ਵਿੱਚ ਤਾਂ ਇੱਕ ਹੁੰਦੀ ਹੈ ਜਿਹਨੂੰ ਕੱਚੀ ਲਿਖਾਈ ਵੀ ਆਪਾਂ ਇੱਕ ਤੁਕਬੰਦੀ ਟਾਈਪ ਕੰਮ ਕਹਿ ਸਕਦੇ ਹਾਂ, ਹਨਾ।
ਜੀ। ਜੀ।
ਉਹ ਮੇਰਾ ਤਾਂ ਕਾਫੀ ਪੁਰਾਣਾ ਸੀ, ਗ੍ਰੈਜੂਏਸ਼ਨ ਵੇਲੇ ਹੀ ਮੈਂ ਡੀ ਏ ਵੀ ਕਾਲਜ ਜਗਰਾਉਂ ਤੋਂ ਗ੍ਰੈਜੂਏਟ ਹਾਂ ਤੇ ਉਸ ਤੋਂ ਬਾਅਦ ਖਾਲਸਾ ਕਾਲਜ ਲੁਧਿਆਣਾ ਤੋਂ ਮੈਂ ਮਾਸਟਰ ਕੀਤੀ ਪੰਜਾਬੀ 'ਚ। ਤੇ ਉਹ ਪਹਿਲਾਂ ਪਹਿਲ ਜਿਹੜੀਆਂ ਇੱਕ ਤੁਕਬੰਦੀ ਟਾਈਪ ਜਦੋਂ ਨਹੀਂ ਸੀ ਪਤਾ ਕਿ ਜੋ ਲਿਖ ਰਹੇ ਆ ਉਹ ਕੋਈ ਗਜ਼ਲ ਹੈ ਜਾਂ ਗਜ਼ਲ ਦੇ ਨੇੜ ਦੀ ਚੀਜ਼ ਆ, ਉਹ ਫਿਰ ਦੋ ਹਜ਼ਾਰ ਤਿੰਨ ਚਾਰ ਇੱਥੋਂ ਤੋਂ ਸ਼ੁਰੂ ਹੋ ਗਿਆ ਸੀ।
ਜੀ।
ਫਿਰ ਸੱਤ ਅੱਠ ਦੇ ਵਿੱਚ ਅਸੀਂ ਲੁਧਿਆਣੇ ਸੀ, ਤਾਂ ਉਦੋਂ ਲੁਧਿਆਣੇ ਫਿਰ ਕਾਫੀ ਵਧੀਆ ਮਾਹੌਲ ਮਿਲਿਆ ਪੰਜਾਬੀ ਡਿਪਾਰਟਮੈਂਟ ਦੇ ਵਿੱਚ। ਸਾਡੇ ਵਧੀਆ ਸ਼ਾਇਰ ਉੱਥੇ ਆਉਂਦੇ ਹੁੰਦੇ ਸੀ। ਸਾਡਾ ਪੰਜਾਬੀ ਡਿਪਾਰਟਮੈਂਟ ਆਪ ਵੀ ਕਈ ਤਰ੍ਹਾਂ ਦੇ ਮੁਸ਼ਾਇਰੇ ਸਮਾਗਮਾਂ ਨੂੰ ਔਰਗਨਾਈਜ਼ ਕਰਦਾ ਸੀਗਾ ਤੇ ਉਸ ਟਾਈਮ ਪੰਜਾਬੀ ਭਵਨ ਲੁਧਿਆਣਾ ਸਾਡੇ ਕਾਲਜ ਦੇ ਬਿਲਕੁਲ ਨਾਲ ਸੀ, ਤਾਂ ਉੱਥੇ ਵੀ ਬਹੁਤ ਸਾਰੇ ਸਾਹਿਤਕ ਸਮਾਗਮ ਹੁੰਦੇ ਰਹਿੰਦੇ ਸੀ। ਸੋ ਉੱਥੇ ਜਾਣਾ, ਉਹਨਾਂ ਉੱਥੇ ਵੱਡਿਆਂ ਸ਼ਾਇਰਾਂ ਨੂੰ ਮਿਲਣਾ, ਉਹਨਾਂ ਦੀ ਸੰਗਤ ਕਰਨੀ ਤੇ ਹੌਲੀ ਹੌਲੀ ਉਹਨਾਂ ਨੂੰ ਦੇਖ ਕੇ ਸੁਣ ਕੇ ਇੱਕ ਸੰਜੀਦਾ ਜਾਣੀ ਸ਼ਾਇਰੀ ਵੱਲ ਨੂੰ ਜਿਹੜਾ ਰੁੱਖ ਫਿਰ ਉੱਥੋਂ ਹੋਇਆ।
ਜੀ।
ਤੇ ਕਿਤਾਬ ਛਪਣ ਤੋਂ ਪਹਿਲਾਂ ਜਿਹੜੀਆਂ ਮੇਰੀਆਂ ਪਹਿਲੇ ਪੜਾਅ ਦਾ ਮੈਂ ਕਹਿ ਸਕਦਾ, ਲੇਖਣੀ ਦੇ ਪਹਿਲੇ ਪੜਾਅ ਦੇ ਵਿੱਚ ਮੈਂ ਕੋਈ ਤੀਹ ਦੇ ਕਰੀਬ ਜਿਹੜੇ ਸਾਹਿਤਕ ਮੈਗਜ਼ੀਨ ਅਖਬਾਰਾਂ ਨੇ ਉਹਨਾਂ 'ਚ ਛਪ ਚੁੱਕਿਆ।
ਜੀ।
ਤੇ ਕਿਤਾਬੀ ਰੂਪ ਦੇ ਵਿੱਚ ਤਾਂ ਚਲੋ ਹੁਣ ਇਹ ਮੇਰੀ ਪਹਿਲੀ ਕਿਤਾਬ ਆ, ਪਰ ਇਸ ਤੋਂ ਪਹਿਲਾਂ ਵੀ ਯਾਨੀ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਮੇਰੀਆਂ ਗਜ਼ਲਾਂ ਸੀਗੀਆਂ ਉਹ ਛਪ ਚੁੱਕੀਆਂ।
ਜੀ।
ਗਜ਼ਲਕਾਰੀ ਤੋਂ ਇਲਾਵਾ ਮੈਂ ਗੀਤ ਵੀ ਲਿਖੇ, ਕੁਛ ਗੀਤ ਵੀ ਰਿਕਾਰਡ ਵੀ ਹੋਏ ਤੇ ਤਿੰਨ ਲਘੂ ਨਾਟਕ ਵੀ ਮੈਂ ਲਿਖੇ ਤੇ ਉਹਨਾਂ ਵਿੱਚੋਂ ਦੋ ਅਸੀਂ ਜਦੋਂ ਮੈਂ ਨਿਊਜ਼ੀਲੈਂਡ ਸੀ ਅਸੀਂ ਖੇਡੇ ਵੀ। ਸੋ ਇਸ ਤਰੀਕੇ ਨਾਲ ਹੈਗਾ ਮੇਰਾ ਦਸ ਦਸ ਕੋਈ ਦਸ ਗਿਆਰਾਂ ਸਾਲ ਦਾ ਯਾਨੀ ਕੁੱਲ ਮਿਲਾ ਕੇ ਸਮਾਂ ਬਣਦਾ। ਹਾਂਜੀ।
ਜੀ, ਸਰੋਤਿਆਂ ਨੂੰ, ਪਾਠ ਪਾਠਕਾਂ ਨੂੰ ਜਾਣ ਕੇ ਚੰਗਾ ਲੱਗਦਾ ਕਿ ਲਿਖਾਰੀ ਦੀ ਨਿੱਜੀ ਜ਼ਿੰਦਗੀ ਬਾਰੇ। ਸੋ ਤੁਸੀਂ ਇਸ ਵਕਤ ਆਸਟ੍ਰੇਲੀਅਨ ਲੇਖਕ ਹੋ ਜਾਂ ਨਿਊਜ਼ੀਲੈਂਡ ਤੋਂ ਹੋ?
ਜੀ। ਮੈਂ ਜਾਣੀ ਜੇ ਇਹਦੀਆਂ ਗਜ਼ਲਾਂ ਦੀ ਗੱਲ ਕਰਾਂ ਹਨਾ, ਤਾਂ ਇਹਦਾ ਜਿਹੜਾ ਸਾਰਾ ਲਿਖਣ ਵਾਲਾ ਪ੍ਰੋਸੈਸ ਆ ਉਹ ਤਾਂ ਨਿਊਜ਼ੀਲੈਂਡ 'ਚ ਹੀ ਕੰਪਲੀਟ ਮੈਂ ਕੀਤਾ। ਸੋ ਮੈਂ ਦੋ ਹਜ਼ਾਰ ਇੱਕੀ ਫਰਵਰੀ ਦੋ ਹਜ਼ਾਰ ਇੱਕੀ ਦੇ ਵਿੱਚ ਇੱਥੇ ਆਸਟ੍ਰੇਲੀਆ।
ਠੀਕ ਹੈ। ਤੁਹਾਡਾ ਮਤਲਬ ਤੁਹਾਡਾ ਸਾਹਿਤਿਕ ਸਫ਼ਰ ਜੀ ਜੀ ਸੌਰੀ, ਤੁਹਾਡਾ ਸਾਹਿਤਿਕ ਸਫ਼ਰ ਨਿਊਜ਼ੀਲੈਂਡ ਤੋਂ ਸ਼ੁਰੂ ਹੋਇਆ?
ਹਾਂਜੀ। ਜੀ ਜੀ। ਹਾਂ ਦੋ ਹਾਂਜੀ ਹਾਂ, ਇਹ ਜਾਣੀ ਇੱਕ ਜਾਣੀ ਜਿਹਨੂੰ ਆਪਾਂ ਕਹਿ ਲਈਏ ਨਾ ਵੀ ਕਿ ਹੁਣ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਆਪਾਂ ਕਿਸ ਵਿਧਾ ਦੇ ਵਿੱਚ ਲਿਖ ਰਹੇ ਹਾਂ ਤੇ ਉਸ ਵਿਧਾ ਦੇ ਵਿੱਚ ਹੀ ਅਸੀਂ ਕੰਮ ਕਰਨਾ।
ਜੀ।
ਹਾਂ, ਇਹ ਇਹ ਸਾਰਾ ਕੁਛ ਨਿਊਜ਼ੀਲੈਂਡ ਦੇ ਵਿੱਚ ਹੋਇਆ ਤੇ ਉਹਦੀਆਂ ਇਹਦਾ ਸਾਰਾ ਜਿਹੜਾ ਲਿਖਣ ਦਾ ਕੰਮ ਆ, ਲਿਖਣ ਆਸਟ੍ਰੇਲੀਆ ਮੈਂ ਦੋ ਹਜ਼ਾਰ ਇੱਕੀ ਫਰਵਰੀ ਦੋ ਹਜ਼ਾਰ ਇੱਕੀ ਦੇ ਵਿੱਚ ਇੱਥੇ ਆਇਆ ਤੇ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਮੈਂ ਨਿਊਜ਼ੀਲੈਂਡ ਹੀ ਸੀਗਾ ਤੇ ਕਾਫੀ ਲੰਬਾ ਸਮਾਂ ਮੈਂ ਉੱਥੇ ਰਿਹਾ।
ਜੀ ਜੀ। ਜੀ।
ਤੇ ਉਹਦੇ ਵਿੱਚ ਫਿਰ ਇੱਥੇ ਸ਼ਿਫਟ ਹੋਣ ਤੋਂ ਬਾਅਦ ਜਿਵੇਂ ਤੁਸੀਂ ਕੰਟਰੀ ਛੱਡ ਕੇ ਨਵੀਂ ਜਗ੍ਹਾ 'ਤੇ ਆਉਂਦੇ ਆ ਤਾਂ ਕਾਫੀ ਟਾਈਮ ਤੁਹਾਨੂੰ ਸੈਟਲ ਹੁੰਦਿਆਂ ਲੱਗ ਜਾਂਦਾ, ਤੇ ਉਹਦੇ ਵਿੱਚ ਫਿਰ ਇੱਕ ਦੋ ਸਾਲ ਉਹ ਵੀ ਐਡ ਹੋਏ ਜਿਹੜੇ ਜਿਹਦੇ ਵਿੱਚ ਮੈਨੂੰ ਪਰਿਵਾਰਕ ਲਾਈਫ ਨੂੰ ਥੋੜ੍ਹੀ ਤਰਜੀਹ ਦੇਣੀ ਪਈ ਲੇਖਣੀ ਦੇ ਕੰਪੈਰੀਟਿਵਲੀ।
ਜੀ ਬਿਲਕੁਲ।
ਤਾਂ ਫਿਰ ਇਹ ਇੱਥੇ ਆ ਕੇ ਤਾਂ ਬਹੁਤ ਘੱਟ ਜਾਣੀ ਇਹਦੇ ਵਿੱਚੋਂ ਕੋਈ ਇੱਕ ਦੋ ਗਜ਼ਲਾਂ ਹੀ ਹੋਣਗੀਆਂ ਜਿਹੜੀਆਂ ਇੱਥੇ ਆਸਟ੍ਰੇਲੀਆ ਆ ਕੇ ਮੈਂ ਲਿਖੀਆਂ ਤੇ ਉਹ ਕਿਤਾਬ 'ਚ ਹੋਣ, ਤੇ ਨਹੀਂ ਤਾਂ ਬਾਕੀ ਸਾਰਾ ਇਹ ਪਹਿਲਾਂ ਦਾ ਹੀ ਤਿਆਰ ਹੋਇਆ ਹੋਇਆ ਹੈਗਾ।
ਸੋ ਕਿਤਾਬ ਪੰਛੀ ਤੇ ਦਰਵੇਸ਼ ਨੂੰ ਲੈ ਕੇ ਤੁਸੀਂ ਸਰੋਤਿਆਂ ਤੋਂ ਕੀ ਉਮੀਦ ਰੱਖਦੇ ਹੋ?
ਹਾਂਜੀ। ਅ ਹਾਂਜੀ, ਇਹਦੇ ਵਿੱਚ ਅ ਤੋਂ ਬਸ ਇਹੋ ਉਮੀਦ ਆ ਕਿ ਮੈਂ ਇਹਦੇ ਵਿੱਚ ਇੱਕ ਮੇਰੀ ਗਜ਼ਲ ਦਾ ਸ਼ੇਰ ਵੀ ਆ ਕਿ ਅਮ, ਸ਼ਾਇਰ ਦਾ ਇਹ ਸਭ ਤੋਂ ਵੱਡਾ ਹੈ ਸਨਮਾਨ, ਅ, ਜੇ ਪਾਠਕ ਦੇ ਮਨ ਵਿੱਚ ਲਿਖਤਾਂ ਕਰਨ ਮੁਕਾਮ। ਸੋ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ ਮੈਂ ਜਿੰਨਾ ਵਧੀਆ, ਜਿੰਨਾ ਗਹਿਰਾ ਕਹਿ ਸਕਾਂ, ਤੇ ਪਾਠਕਾਂ ਤੋਂ ਹੁਣ ਮੇਰੀ ਉਮੀਦ ਇਹੋ ਆ ਕਿ ਤੁਸੀਂ ਕਿਤਾਬ ਨੂੰ ਪੜ੍ਹੋ ਤੇ ਕਿਤਾਬ ਨੂੰ ਪੜ੍ਹ ਕੇ ਉਸ ਤੋਂ ਬਾਅਦ ਤੁਹਾਡੀ ਜੋ ਵੀ ਰਾਏ ਹੈ, ਉਹ ਪੋਜ਼ੀਟਿਵ ਆ, ਨੈਗੇਟਿਵ ਆ, ਜਾਂ ਜਿਸ ਤਰੀਕੇ ਨਾਲ ਵੀ ਕਿਤਾਬ ਨੇ ਤੁਹਾਨੂੰ ਮਹਿਸੂਸ ਕਰਵਾਇਆ, ਤਾਂ ਉਹ ਤੁਸੀਂ ਮੇਰੇ ਤੱਕ ਪੁੱਜਦਾ ਕਰੋ।
ਜੀ। ਜੀ। ਜੀ।
ਤੇ ਬਸ ਇਹੋ ਆ ਕਿ ਇਹਨੂੰ ਪਹਿਲਾਂ ਪੜ੍ਹਿਆ ਜਾਵੇ, ਪੜ੍ਹ ਕੇ ਮੇਰਾ ਇੱਕ ਹੋਰ ਵੀ ਇਸ ਮੈਨੂੰ ਹੁਣ ਤੁਹਾਡੇ ਨਾਲ ਗੱਲਬਾਤ ਕਰਦਿਆਂ ਸ਼ੇਅਰ ਯਾਦ ਆ ਰਿਹਾ ਕਿ ਉਹ ਮੈਂ ਪਾਇਆ ਸੀ ਗਜ਼ਲ ਦੇ ਵਿੱਚ ਕਿ ਅੱਖਰ ਅੱਖਰ ਪਏਗੀ ਪੜ੍ਹਨੀ ਪੋਥੀ ਸਮਝਣ ਲਈ, ਜਿਲਦਾਂ ਤੋਂ ਹੀ ਲਾਉਂਦੇ ਰਹੇ ਕਿਆਸ ਤਾਂ ਤੜਫੇਗੀ, ਹੋਇਆ ਮੇਰਾ ਮਨ ਜੇ ਕਦੇ ਉਦਾਸ ਤਾਂ ਤੜਫੇਗੀ, ਜੇਕਰ ਮੈਂ ਸੀ ਉਸਦਾ ਕੋਈ ਖਾਸ ਤਾਂ ਤੜਫੇਗੀ।
ਵਾਹ।
ਸੋ ਇਸ ਤਰੀਕੇ ਨਾਲ ਵੀ ਉਮੀਦ ਜਿਹੜੀ ਇੱਕ ਪਾਠਕ ਤੋਂ ਕੋਈ ਵੀ ਲੇਖਕ ਰੱਖਦਾ ਉਹ ਇਹੋ ਹੁੰਦੀ ਆ ਕਿ ਉਹਨੂੰ ਕਿਤਾਬ ਨੂੰ ਪਹਿਲਾਂ ਪੜ੍ਹਿਆ ਜਾਵੇ, ਵਾਚਿਆ ਜਾਵੇ ਤੇ ਫਿਰ ਉਸ ਤੋਂ ਅਗਲੀ ਗੱਲਬਾਤ ਤੁਰਦੀ ਆ।
ਜੀ।
ਜੀ।
ਜੀ ਜੱਗੀ ਜੌਹਲ ਜੀ, ਜਿਵੇਂ ਤੁਸੀਂ ਸਾਨੂੰ ਦੱਸਿਆ ਕਿ ਤੁਸੀਂ ਲਘੂ ਨਾਟਕ ਵੀ ਲਿਖੇ ਨੇ, ਗੀਤ ਵੀ ਲਿਖੇ ਨੇ ਤੇ ਹੁਣ ਤੁਹਾਡੀ ਗਜ਼ਲਾਂ ਦੀ ਕਿਤਾਬ ਵੀ ਛਪ ਕੇ ਪਾਠਕਾਂ ਦੇ ਹੱਥ ਆ ਗਈ ਏ, ਤੇ ਆਉਣ ਵਾਲੇ ਸਮੇਂ 'ਚ ਤੁਹਾਡਾ ਕੋਈ ਹੋਰ ਪ੍ਰੋਜੈਕਟ ਆ ਰਿਹਾ ਜਿਸ ਬਾਰੇ ਤੁਸੀਂ ਦੱਸਣਾ ਚਾਹੋ?
ਹਾਂ, ਜ਼ਿਆਦਾ ਫੋਕਸ ਤਾਂ ਮੇਰਾ ਕਿਤਾਬ 'ਤੇ ਹੀ ਹੈ ਇਸ ਟਾਈਮ ਕਿ ਇਹਨੂੰ ਪਾਠਕਾਂ ਤੱਕ ਪਹੁੰਚਾਇਆ ਜਾਵੇ ਤਾਂ ਇਹਦੀ ਗੱਲਬਾਤ ਹੁੰਦੀ ਰਹੇ।
ਜੀ।
ਤੇ ਇਹਦੇ ਜਿਸ ਤਰ੍ਹਾਂ ਕਾਫੀ ਹੁਣ ਜਿਸ ਜਿਵੇਂ ਜਿਵੇਂ ਕਿਤਾਬ ਪਹੁੰਚ ਰਹੀ ਆ ਲੋਕਾਂ ਤੱਕ ਤੇ ਲੇਖਕਾਂ ਤੱਕ, ਤਾਂ ਇਹਦੇ ਰਿਵਿਊ ਵੀ ਆਉਣੇ ਸ਼ੁਰੂ ਹੋਏ ਨੇ।
ਜੀ।
ਸੋ ਯਾਨੀ ਪ੍ਰਾਇਮਰੀ ਫੋਕਸ ਮੇਰਾ ਇਸ ਟਾਈਮ ਇਹਦੇ 'ਤੇ ਹੀ ਆ। ਇਹਦੇ ਨਾਲ ਨਾਲ ਚੱਲਦਿਆਂ ਹਾਂ ਕੁਛ ਹੋਰ, ਜਿਵੇਂ ਮੈਂ ਹੁਣ ਕਾਫੀ ਦੋ ਤਿੰਨ ਜਗ੍ਹਾ ਦੇ ਉੱਤੇ ਜਾ ਕੇ ਆਇਆ ਬਾਹਰ ਅੰਦਰ ਦੀ, ਮੈਂ ਯੂਰਪ ਵੀ ਗਿਆ ਤੇ ਉੱਥੋਂ ਦੀ ਵੀ ਮੈਂ ਦੇਖ ਕੇ ਆਇਆ ਸਾਰੇ ਸਾਹਿਤਕ ਜਿਹੜੀਆਂ ਗਤੀਵਿਧੀਆਂ ਜਾਂ ਇਸ ਤਰੀਕੇ ਨਾਲ। ਹੋ ਸਕਦਾ ਭਵਿੱਖ ਦੇ ਵਿੱਚ ਮੈਂ ਕੋਈ ਸਫ਼ਰਨਾਮਾ ਟਾਈਪ ਜਾਂ ਕੁਛ ਇਸ ਤਰੀਕੇ ਦਾ ਵੀ ਲਿਖਾਂ।
ਜੀ ਜੀ, ਸਾਨੂੰ ਬਹੁਤ ਅਮ, ਉਡੀਕ ਰਹੇਗੀ ਤੁਹਾਡੀ ਅਗਲੀ ਅ, ਕਿਤਾਬ ਦੀ ਵੀ। ਫਿਲਹਾਲ ਆਪਾਂ ਗੱਲ ਕਰੀਏ ਤੁਹਾਡੀ ਨਵੀਂ ਆਈ ਪੁਸਤਕ ਪੰਛੀ ਤੇ ਦਰਵੇਸ਼ ਦੇ ਬਾਰੇ ਜੀ। ਸੋ ਆਪਣੇ ਸਰੋਤੇ ਅ, ਪਾਠਕ ਅ, ਕਿਤਾਬ ਪੰਛੀ ਤੇ ਦਰਵੇਸ਼ ਨੂੰ ਕਿੱਥੋਂ ਖਰੀਦ ਸਕਦੇ ਨੇ?
ਜੀ ਜੀ। ਜੀ ਜੀ। ਹਾਂਜੀ, ਇਹ ਇੱਥੇ ਜੇ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਇਹ ਤੁਹਾਡੇ ਨਾਲ ਰਾਬਤਾ ਹੋ ਸਕਦਾ ਹੈ ਹਨਾ, ਤੇ ਕਿਤਾਬ ਨੂੰ ਲੈ ਕੇ ਮੇਰੇ ਨਾਲ ਸਿੱਧਾ ਵੀ ਪਾਠਕ ਰਾਬਤਾ ਬਣਾ ਸਕਦੇ ਆ।
ਜੀ ਬਿਲਕੁਲ।
ਮੇਰੀਆਂ ਸੋਸ਼ਲ ਮੀਡੀਆ ਤਕਰੀਬਨ ਸਾਰੀਆਂ ਜਿੰਨੀਆਂ ਵੀ ਐਪਸ ਹੈਗੀਆਂ ਮੈਂ ਉੱਥੇ ਅਵੇਲੇਬਲ ਹਾਂ। YouTube 'ਤੇ ਮੇਰਾ ਇੱਕ ਚੈਨਲ ਹੈਗਾ, ਫੇਸਬੁੱਕ ਰਾਹੀਂ, ਇੰਸਟਾਗ੍ਰਾਮ ਜਾਂ ਜਿੱਥੇ ਆਪਾਂ ਹੁਣ ਲਾਈਵ ਵੀ ਆ, ਟਿਕਟੋਕ ਰਾਹੀਂ ਵੀ, ਜਿਸ ਤਰੀਕੇ ਨਾਲ ਵੀ ਚਾਹਣ ਪਾਠਕ ਰਾਬਤਾ ਕਰ ਸਕਦੇ ਆ।
ਜੀ।
ਤੇ ਪੰਜਾਬ ਦੇ ਵਿੱਚੋਂ ਜੇ ਕਿਤਾਬ ਕੋਈ ਲੈਣਾ ਚਾਹੁੰਦਾ ਜਾਂ ਉੱਥੇ, ਤਾਂ ਉਹ ਪੀਪਲਸ ਫੋਰਮ ਬਰਗਾੜੀ, ਜਿਨ੍ਹਾਂ ਨੇ ਕਿਤਾਬ ਛਾਪੀ ਆ, ਖੁਸ਼ਵੰਤ ਬਰਗਾੜੀ, ਤੇ ਉਹਨਾਂ ਨਾਲ ਰਾਬਤਾ ਕੀਤਾ ਜਾ ਸਕਦਾ। ਤੇ ਮੇਰੇ ਨਾਲ ਇੱਥੇ ਰਾਬਤਾ ਕਰਕੇ ਵੀ ਪੰਜਾਬ ਦੇ ਵਿੱਚ ਹੋਰ ਜਗ੍ਹਾਵਾਂ ਕਿੱਥੋਂ ਤੁਸੀਂ ਲੈ ਸਕਦੇ ਆ, ਤਾਂ ਉਹਦੇ ਵੇਰਵੇ ਵੀ ਲਏ ਜਾ ਸਕਦੇ ਆ।
ਦੋਸਤੋ, ਇਸ ਵਕਤ ਆਪਾਂ ਗੱਲਬਾਤ ਕਰ ਰਹੇ ਹਾਂ ਮੈਲਬਨ ਦੇ ਯੁਵਾ ਗਜ਼ਲ ਕੋ ਜੱਗੀ ਜੌਹਲ ਜੀ ਦੇ ਨਾਲ। ਹਾਲ ਹੀ ਦੇ ਵਿੱਚ ਉਹਨਾਂ ਦੀ ਨਵੀਂ ਪੁਸਤਕ ਪੰਛੀ ਤੇ ਦਰਵੇਸ਼ ਛਪ ਕੇ ਪਾਠਕਾਂ ਦੇ ਹੱਥਾਂ 'ਚ ਆਈ ਹੈ। ਸੋ ਪੰਛੀ ਤੇ ਦਰਵੇਸ਼ ਕਿਤਾਬ ਨੂੰ ਮੰਗਵਾਉਣ ਦੇ ਲਈ ਤੁਸੀਂ J D Punjabi books dot com dot A U website ਤੇ ਜਾ ਕੇ ਖਰੀਦ ਸਕਦੇ ਹੋ। ਮੈਨੂੰ ਮੈਸੇਜ ਕਰ ਸਕਦੇ ਹੋ, ਮੈਂ ਤੁਹਾਡੇ ਤੱਕ ਪਹੁੰਚਦੀ ਕਰ ਸਕਦੀ ਹਾਂ, ਜਾਂ ਬਰਗਾੜੀ ਪੀਪਲਸ ਫੋਰਮ ਪੰਜਾਬ ਤੋਂ ਉਹਨਾਂ ਤੋਂ ਵੀ ਮੰਗਵਾ ਸਕਦੇ ਹੋ, ਜਾਂ ਫਿਰ ਤੁਸੀਂ ਜੱਗੀ ਜੌਹਲ ਜੀ ਫੇਸਬੁੱਕ ਤੇ, ਟਿਕਟੌਕ ਤੇ, YouTube ਤੇ, ਹਰ ਕਿਸੇ ਸੋਸ਼ਲ ਮੀਡੀਆ ਚੈਨਲ ਤੇ ਇਹਨਾਂ ਇਹ ਹੈਗੇ ਨੇ, ਤੁਸੀਂ ਇਹਨਾਂ ਦੇ ਨਾਲ ਵੀ ਸਿੱਧਾ ਰਾਬਤਾ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੱਗੀ ਜੌਹਲ ਜੀ, ਅੱਜ ਮੇਰੇ ਨਾਲ ਅੱਜ ਲਾਈਵ ਦੇ ਵਿੱਚ ਜੁੜਨ ਦੇ ਲਈ। ਸਾਡੀ ਕੋਸ਼ਿਸ਼ ਸੀ ਕਿ ਤੁਹਾਡੇ ਨਾਲ ਵੀਡੀਓ ਲਾਈਵ ਕੀਤਾ ਜਾਵੇ, ਪਰੰਤੂ ਕੁਝ ਕੁ ਦਿੱਕਤਾਂ ਦੇ ਕਾਰਨ ਅਜਿਹਾ ਨਹੀਂ ਹੋ ਪਾਇਆ। ਜੇਕਰ ਭਵਿੱਖ ਦੇ ਵਿੱਚ ਕਰ ਸਕੇ ਤਾਂ ਆਪਾਂ ਵੀਡੀਓ ਲਾਈਵ ਵੀ ਜ਼ਰੂਰ ਕਰਾਂਗੇ। ਕਹਿੰਦੇ ਨੇ ਲੇਖਕ ਦੀ ਇੱਕ ਰਚਨਾ ਹੀ ਕਾਫੀ ਹੁੰਦੀ ਆ ਉਹਨੂੰ ਮਕਬੂਲ ਕਰਾਉਣ ਦੇ ਲਈ। ਰੱਬ ਕਰੇ ਤੁਹਾਡੀ ਕਿਤਾਬ ਪੰਛੀ ਤੇ ਦਰਵੇਸ਼ ਤੁਹਾਨੂੰ ਅਮਰ ਕਰ ਜਾਵੇ, ਤੁਹਾਨੂੰ ਬਣਦੀ ਪਹਿਚਾਣ ਦਿਵਾ ਦੇਵੇ। ਸ਼ੁਭ ਇੱਛਾਵਾਂ। ਸਾਡੀ ਅੱਜ ਦੀ ਇੰਨੀ ਕੁ ਹਾਜ਼ਰੀ ਕਬੂਲ ਕਰਨਾ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਕਿਸੇ ਨਵੇਂ ਮੁੱਖ ਮਹਿਮਾਨ ਦੇ ਨਾਲ। ਤਦ ਤੱਕ ਦੇ ਲਈ ਰੱਬ ਰਾਖਾ। ਜੱਗੀ ਜੌਹਲ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ।
ਬਹੁਤ ਸ਼ੁਕਰੀਆ ਜੱਸੀ ਜੀ, ਸਾਰੇ ਸੁਣਨ ਦੇਖਣ ਵਾਲਿਆਂ ਦਾ।
ਸ਼ੁਕਰੀਆ।